ਓ ਰਮਣ, ਬੰਦ ਕਰ ਮਸ਼ੀਨ, ਬੰਦ ਕਰ ਯਾਰ, ਬੰਦ ਕਰ, ਬੰਦ ਕਰ।
ਕੀ ਹੋ ਗਿਆ ਜੀ?
ਉਹ ਸ਼ਰਟ 'ਚ ਰੁਪਈਏ ਸੀਗੇ ਮੇਰੀ 'ਚ ਯਾਰ ਰਮਣੇ।
ਓਹੋ ਜੀ, ਕੱਢ ਤਾਂ ਲਿਆ ਕਰੋ, ਇੰਨੇ ਕੱਪੜੇ ਊਂ ਤਾਂ ਮੈਂ ਦੇਖੇ ਸੀਗੇ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਇਹਦੇ ਵਿੱਚ ਰੁਪਈਏ ਆ।
ਓਹ ਯਾਰ ਦੇਖੀ ਕਿੰਨੇ ਕਾ, ਮੈਨੂੰ ਲੱਗਦਾ ਨੁਕਸਾਨ ਨਾ ਹੋ ਗਿਆ ਹੋਵੇ ਯਾਰ, ਇਹਦਾ ਸ਼ਰਟ ਵੀ ਸਾਰੀ ਗਿੱਲੀ ਹੋ ਗਈ।
ਓਹੋ ਜੀ, ਇਹ ਤਾਂ ਸਾਰੇ ਗਿੱਲੇ ਹੋ ਗਏ। ਅਜੇ ਤਾਂ ਸ਼ੁਕਰ ਆ ਜੇ ਹੁਣ ਪਾਏ ਸੀ ਤਾਂ ਜਮੀ ਬਸ ਬਣ ਜਾਂਦਾ ਕੰਮ ਇਹਨਾਂ ਦਾ ਤਾਂ ਹੋ ਜਾਂਦਾ।
ਓਹੋ, ਹੁਣ ਇਹਦਾ ਕਿਵੇਂ ਪਾੜ ਜਾਣਗੇ ਯਾਰ ਰਮਣ,
ਚਲੋ ਮੈਂ ਹੀ ਸੁਕਾਉਂਦੀ ਹਾਂ ਫਿਰ ਇਹਨੂੰ ਇੱਕ ਮਿੰਟ ਚ, ਆ ਜਾਓ ਫਿਰ ਦੱਸਦੀ ਹਾਂ।
ਹੋ ਜਾਊਗਾ ਮਸਲਾ ਹੱਲ।
ਹਾਂਜੀ ਹਾਂਜੀ, ਆ ਜਾਓ। ਅਕਸਰ ਕਈ ਵਾਰ ਗਲਤੀ ਨਾਲ ਆਪਣੇ ਜਿਹੜੇ ਨੋਟ ਆ ਉਹ ਗਿੱਲੇ ਹੋ ਹੀ ਜਾਂਦੇ ਨੇਗੇ ਤੇ ਆਪਾਂ ਇਹਨੂੰ ਜਲਦੀ ਜਲਦੀ ਨਾ ਸੁਕਾਈਏ ਤੇ ਬਹੁਤ ਹੀ ਮਤਲਬ ਹੋਰ ਹੀ ਹੋ ਜਾਂਦੇ ਨੇ, ਐਵੇਂ ਹੁੰਦਾ ਵੀ ਜਲਦੀ ਜਲਦੀ ਸੁੱਕ ਜਾਣ।
ਇੱਕ ਰਮਨ ਗਿੱਲੇ ਹੋ ਕੇ ਇਹਨਾਂ ਦਾ ਪਾਟਣ ਦਾ ਡਰ ਵੀ ਮਤਲਬ ਬਹੁਤ ਜ਼ਿਆਦਾ ਹੋ ਜਾਂਦਾ, ਤੈਂ ਖੋਲਦੇ ਤੂੰ ਪਾੜ ਜਾਂਦੇ ਆ ਇਹ ਹਨਾ।
ਹਾਂਜੀ ਹਾਂਜੀ।
ਤੇ ਇਹ ਤਾਂ ਨੋਟ ਵੀ ਵੱਡੇ ਆ ਗਏ ਜਿਵੇਂ ਹੁਣ, ਤੇ ਬਹੁਤ ਜ਼ਿਆਦਾ ਰਿਸਕ ਰਹਿੰਦਾ ਦੋਸਤੋ। ਤੇ ਕਿਵੇਂ ਸੁਕਾਏਂਗੀ ਫਿਰ ਰਮਨ ਇਹਨਾਂ ਨੂੰ?
ਉਹ ਤਾਂ ਵੈਸੇ ਤਾਂ ਇਹਨੂੰ ਪ੍ਰੈਸ ਨਾਲ ਸੁਕਾ ਸਕਦੇ ਹਾਂ ਹਲਕੀ ਜਿਹੀ ਨਿੱਘੀ ਕਰਕੇ, ਪਰ ਇਹ ਜ਼ਿਆਦਾ ਹੀ ਗਿੱਲੇ ਹੋ ਗਏ।
ਹੂੰ,
ਇਹਦੇ ਲਈ ਆਪਾਂ ਤਵੇ ਨੂੰ ਹਲਕਾ ਜਿਹਾ ਗਰਮ ਕਰ ਲੈਣਾ ਤੇ ਇਹਦੇ ਉੱਪਰ ਆਪਾਂ ਪਾ ਲੈਣੇ ਜੀ ਚੌਲ।
ਠੀਕ ਹੈ ਜੀ। ਚੌਲ ਆਪਾਂ ਕੋਈ ਵੀ ਲੈਣੇ ਆ?
ਚੌਲ ਆਪਾਂ ਕੋਈ ਵੀ ਲੈ ਲੈਣ ਤੇ ਇਹਨਾਂ ਨੂੰ ਵੀ ਆਪਾਂ ਬਸ ਐਂ ਨਹੀਂ ਹੈਗਾ ਵੀ ਜ਼ਿਆਦਾ ਹੀ ਗਰਮ ਕਰਨੇ, ਬਸ ਆਪਾਂ ਇਹਨਾਂ ਨੂੰ ਨਿੱਘੇ ਜਿਹੇ ਕਰ ਲੈਣਾ ਜੀ।
ਠੀਕ ਹੈ ਜੀ, ਮਤਲਬ ਕੌਲੀ ਕੁ ਚੌਲਾਂ ਦੀ ਲੈ ਕੇ ਆਪਾਂ ਨਿੱਘੇ ਜਿਹੇ ਕਰ ਲੈਣੇ।
ਹਾਂਜੀ, ਮਤਲਬ ਜੀ ਚੰਗੀ ਤਰ੍ਹਾਂ ਐਵੇਂ ਤਵੇ ਤੇ ਆ ਜੇ ਇਹ ਸੈੱਟ।
ਠੀਕ ਹੈ।
ਤੇ ਇਹਨਾਂ ਨੂੰ ਵੀ ਆਪਾਂ ਹਲਕੇ ਜਿਹੇ ਗਰਮ ਕਰਕੇ ਉਸ ਤੋਂ ਬਾਅਦ ਆਪਾਂ ਗੈਸ ਨੂੰ ਬੰਦ ਕਰ ਦਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਸੁਕਾਵਾਂਗੇ ਜੀ।
ਹੁਣ ਕਿਰਾ ਆਪਾਂ ਮਤਲਬ ਇਹਨਾਂ ਨੂੰ ਹਲਕੇ ਜਿਹੇ ਆਪਾਂ ਗਰਮ ਕਰ ਲਈਏ, ਸੇਕ ਜਿਹਾ ਲਵਾ ਲਈਏ।
ਹਾਂਜੀ ਹਾਂਜੀ, ਥੋੜੇ ਚੌਲ ਆਪਾਂ ਹੋਰ ਪਾ ਲਈਏ ਕਿਉਂਕਿ ਨੋਟ ਦੋ ਤਿੰਨ ਹੈਗੇ, ਫਿਰ ਇੱਕੇ ਵਾਰੀ ਚ ਆਪਾਂ ਸੁਕਾ ਲਾਂਗੇ ਤੇ ਆਪਾਂ ਦੁਬਾਰੇ ਵੀ ਯੂਜ਼ ਕਰ ਸਕਦੇ ਹਾਂ। ਬਸ ਆਪਾਂ ਹਲਕੇ ਜਿਹੇ ਮਤਲਬ ਇਹਨਾਂ ਨੂੰ ਨਿੱਘੇ ਜਿਹੇ ਕਰਨੇ ਆ, ਥੋੜੇ ਥੋੜੇ ਗਰਮ ਜਿਹੇ ਹੋ ਗਏ।
ਠੀਕ ਹੈ ਜੀ, ਸੇਕ ਜਿਹਾ ਲਵਾਉਣਾ ਮਤਲਬ।
ਹਾਂਜੀ ਹਾਂਜੀ, ਤੇ ਹੁਣ ਆਪਾਂ ਇਹਨਾਂ ਨੂੰ ਗੈਸ ਨੂੰ ਤਾਂ ਆਪਾਂ ਬੰਦ ਹੀ ਕਰ ਦਿੰਨੇ ਆ ਤੇ ਇਹਨੂੰ ਆਪਾਂ ਇਹਦੇ ਉੱਪਰ ਰੱਖ ਦਾਂਗੇ ਜੀ 2 ਮਿੰਟ ਸਿੱਧੇ ਸਿੱਧੇ ਕਰਕੇ ਆਪਾਂ ਰੱਖ।
ਹੂੰ, ਠੀਕ ਹੈ ਜੀ। ਸੁੱਕ ਜਾਣਗੇ ਰਮਨ, ਜਮਾ ਹੋ ਜਾਣਗੇ ਠੀਕ?
ਹਾਂਜੀ ਹਾਂਜੀ, ਤੁਸੀਂ ਆ ਹੁਣੀ ਦੇਖ ਲਓ ਬਸ 2 ਮਿੰਟਾਂ ਤੱਕ।
ਹੂੰ
ਆਹ ਦੇਖੋ ਜੀ, ਭਾਫਾਂ ਤਾਂ ਮਾਰਨ ਲੱਗ ਹੀ ਗਈਆਂ। ਮਤਲਬ ਇਹਦੇ ਨਾਲ ਹੀ ਮੈਂ ਵੀ ਨੋਟ ਆਪਣੇ ਮੱਚਦੇ ਨਹੀਂ ਹੈਗੇ, ਜਿਵੇਂ ਆਪਾਂ ਪ੍ਰੈਸ ਵੀ ਕਈ ਵਾਰ ਆਪਾਂ ਮਾਰਨ ਲੱਗ ਜਾਂਦੇ, ਆਪਾਂ ਡਾਇਰੈਕਟ ਹੀ ਤਵੇ ਤੇ ਇਹਨੂੰ ਆਪਾਂ ਉਹ ਕਰਦੇ ਹਾਂ।
ਹੂੰ ਪ੍ਰੈਸ ਦਾ ਮਤਲਬ ਡਰ ਰਹਿੰਦਾ ਰਮਣੇ ਹਨਾ।
ਹਾਂਜੀ, ਆਹ ਦੇਖੋ ਤੁਸੀਂ, ਮੈਂ ਭਾਫਾਂ ਬਣ ਬਣ ਕਿਵੇਂ ਉਹ ਹੋ ਰਿਹਾ ਵੀ ਜ਼ਿਆਦਾ ਨਹੀਂ ਆਪਾਂ ਚੌਲ ਵੀ ਗਰਮ ਕਰਿਆ, ਬਸ ਹਲਕੇ ਜਿਹੇ ਗਰਮ ਕਰਿਆ ਤੇ ਇੱਦਾਂ।
ਹੂੰ, ਵੀ ਕਿਤੇ ਐਵੇਂ ਨਾ ਹੋਵੇ ਦੋਸਤੋ ਵੀ ਜ਼ਿਆਦਾ ਗਰਮ ਕਰ ਲਓ ਤੇ ਜਿਹੜੇ ਨੋਟ ਵੈਸੇ ਮੱਚਣ ਦਾ ਡਰ ਤਾਂ ਨਹੀਂ ਹੈਗਾ ਕਿਉਂਕਿ ਉੱਪਰ ਤਵੇ ਤੇ।
ਹਾਂਜੀ ਹਾਂਜੀ, ਆਹ ਦੇਖੋ ਜੀ, ਆਹ ਤਾਂ ਸੁੱਕ ਵੀ ਗਿਆ। ਹਾਂਜੀ ਹਾਂਜੀ
ਮਿੰਟੋ ਮਿੰਟ ਹੀ ਰਿਜ਼ਲਟ ਮਿਲ ਜਾਂਦਾ ਹੈ।
ਹਾਂਜੀ, ਬਸ ਇਹਨੂੰ ਡਾਇਰੈਕਟ ਆਪਾਂ ਤਵੇ ਤੇ ਵੀ ਨਹੀਂ ਉਹ ਕਰ ਸਕਦੇ, ਡਾਇਰੈਕਟ ਇਹਨਾਂ ਤੇ ਪ੍ਰੈਸ ਵੀ ਨਹੀਂ ਮਾਰ ਸਕਦੇ, ਕਿਉਂਕਿ ਐਵੇਂ ਹੁੰਦਾ ਵੀ ਆਪਾਂ ਨੂੰ ਵੀ ਜ਼ਿਆਦਾ ਪ੍ਰੈਸ ਗਰਮ ਹੋ ਗਈ ਤਾਂ ਵੀ ਮੱਚ ਜਾਣਗੇ, ਫਿਰ ਇਹ ਚੱਲਣੇ ਵੀ ਨਹੀਂ।
ਹੂੰ, ਹਾਂ, ਮਤਲਬ ਰਮਨ ਉਹ ਪਤਾ ਲੱਗਣ ਲੱਗ ਜਾਂਦਾ ਨੋਟਾਂ ਦੇ ਵੀ ਇਹ ਗਿੱਲੇ ਭਿੱਜਿਆ ਹੋਇਆ ਨੋਟ ਆ, ਇਹ ਮਤਲਬ ਗਿੱਲਾ ਹੋ ਕੇ ਸੁੱਕਿਆ ਹੋਇਆ ਨੋਟ ਆ, ਉਹ ਚੀਜ਼ ਦਾ ਪਤਾ ਲੱਗਦਾ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਪਰ ਇਹਦੇ ਨਾਲ ਇਹ ਟ੍ਰਿਕ ਨਾਲ ਪਤਾ ਲੱਗੂਗਾ ਉਵੇਂ?
ਨਹੀਂ ਨਹੀਂ ਜੀ, ਕੁਛ ਨਹੀਂ ਪਤਾ, ਤਾਂ ਵਧੀਆ ਨੋਟ ਹੋ ਜਾਣਗੇ।
ਹੂੰ,
ਤੇ ਹੁਣ ਆਹ ਦੇਖ ਲਓ, ਭਾਫਾਂ ਮਾਰ ਮਾਰ ਜਿਹੜੀ ਸਾਰੀ ਇਹਨਾਂ ਦੀ ਨਮੀ ਉਹ ਖਤਮ ਹੋ ਜੂਗੀ ਤੇ ਆਪਣੇ ਜਿਹੜੇ ਨੋਟ ਆ ਉਹ ਵਧੀਆ ਹੋ ਜਾਣਗੇ।
ਹਾਂਜੀ, ਦੇਖ,
ਸੋ ਇਹ ਟ੍ਰਿਕ ਵਰਤ ਕੇ ਤੁਸੀਂ ਆਪਣੇ ਜਿਹੜੇ ਨੋਟ ਆ ਉਹਨਾਂ ਨੂੰ ਬਚਾ ਸਕਦੇ ਹੋ। ਵੈਸੇ ਤਾਂ ਆਪਾਂ ਨੂੰ ਧਿਆਨ ਰੱਖਣਾ ਹੀ ਚਾਹੀਦਾ, ਪਰ ਕਈ ਵਾਰ ਇਹ ਕਿਹੜੀਆਂ ਗਲਤੀਆਂ ਆਪਾਂ ਤੋਂ ਹੋ ਜਾਂਦੀਆਂ ਕਾਹਲ ਵਿੱਚ।
ਹਾਂਜੀ,
ਕਈ ਵਾਰ ਬਹੁਤ ਸਾਰੇ ਕੱਪੜੇ ਹੁੰਦੇ, ਆਪਾਂ ਜੇਬ ਨਹੀਂ ਦੇਖਦੇ, ਮਤਲਬ ਕੋਈ ਵੀ ਆਪਾਂ ਚੈਕਿੰਗ ਨਹੀਂ ਕਰਦੇ ਵੀ ਵਿੱਚ ਹੈਗੇ ਕਿ ਨਹੀਂ, ਤੇ ਉਹਦੀ ਵਜ੍ਹਾ ਕਰਕੇ।
ਹੂੰ, ਹਾਂਜੀ, ਹੂੰ, ਭਾਫਾਂ ਨਿਕਲਣ ਲੱਗ ਗਈਆਂ ਪੂਰੀਆਂ ਰਮਣੇ ਹਨਾ।
ਹਾਂਜੀ ਹਾਂਜੀ
ਹੂੰ, ਤੇ ਪਾਸੇ ਜਿਵੇਂ ਆਪਾਂ ਰੋਟੀ ਦੇ ਥਲਦੇ ਉਵੇਂ ਪਾਸੇ ਥੱਲੀ ਜਾਣੇ ਇਹਨਾਂ ਦੇ।
ਹਾਂਜੀ, ਬਸ ਵਿੱਚ ਦੀ ਥੱਲ ਦੇਣੇ ਨੇਗੇ ਵੀ ਦੋਨੇ ਸਾਈਡ ਤੋਂ ਵਧੀਆ ਸੁੱਕ ਜੇ।
ਹੂੰ, ਹਾਂਜੀ, ਹੂੰ, ਵਧੀਆ ਸੁੱਕ ਗਿਆ ਹਨਾ।
ਆਹ ਤਾਂ ਬਸ ਸੁੱਕ ਹੀ ਗਿਆ ਜੀ, ਦੇਖ ਹੀ ਸਕਦੇ ਹੋ। ਹਾਂਜੀ
ਇਹ ਤਾਂ ਜਮਾ ਹੀ ਨਹੀਂ ਪਤਾ ਲੱਗਦਾ ਦੋਸਤੋ ਵੀ ਨੋਟ ਜਿਹੜਾ ਭਿੱਜਿਆ ਗਿੱਲਿਆ ਸੀਗਾ, ਗਿੱਲਾ ਹੋ ਗਿਆ ਸੀ।
ਹਾਂਜੀ ਹਾਂਜੀ, ਉਵੇਂ ਹੀ ਹੋ ਗਿਆ ਵਧੀਆ ਸੁੱਕ ਕੇ।
ਹੂੰ,
ਤੇ ਲਓ ਜੀ, ਬਸ ਆ ਵੀ ਮਤਲਬ ਹਲਕੇ ਹਲਕੇ ਜਿਹੇ ਰਹਿ ਗਏ ਨਵੀਂ ਜੀ ਇਹਨਾਂ 'ਚ।
ਹਾਂਜੀ।
ਤੇ ਲਓ, ਬਹੁਤ ਹੀ ਸੌਖਾ ਤਰੀਕਾ, 2 ਮਿੰਟ ਹੀ ਲੱਗਦੇ ਨੇ, ਬਸ ਆਪਾਂ ਹਲਕਾ ਜਿਹਾ ਗਰਮ ਕਰਨਾ।
ਇਹਦਾ ਰਮਨ ਬਾਬਾ ਮੈਨੂੰ ਮੌਕੇ ਤੇ ਪਤਾ ਲੱਗ ਗਿਆ, ਮੈਂ ਹਾਲੇ ਰਮਣ ਨੇ ਸਿੜਤੀ ਸ਼ਰਟ। ਇਹਦੇ ਤਾਂ ਰਮਨ ਜਿਵੇਂ ਲੇਟੀ ਚੋਂ ਨਹੀਂ ਭਾਫਾਂ ਨਿਕਲਦੀਆਂ ਹੁੰਦੀਆਂ, ਉਵੇਂ ਨਿਕਲਣ ਲੱਗ ਗਈਆਂ।
ਹਾਂਜੀ, ਇਹ ਬਹੁਤ ਵਧੀਆ ਤਰੀਕਾ ਹੈ ਸੁਕਾਉਣ ਦਾ, ਕਿਉਂਕਿ ਆਮ ਮਤਲਬ ਆਪਾਂ ਨੂੰ ਖਤਰਾ ਹੁੰਦਾ ਵੀ ਇਹ ਮੱਚ ਨਾ ਜਾਣ, ਪਰ ਇਹ ਤਰੀਕਾ ਬਹੁਤ ਹੀ ਸੇਫ ਆ, ਨਾਲੇ ਕੋਈ ਚੌਲਾਂ ਨੂੰ ਨਹੀਂ ਨੁਕਸਾਨ ਹੁੰਦਾ ਤੇ ਬਹੁਤ ਵਧੀਆ ਜਿਹੜੇ ਆਪਣੇ ਨੋਟ ਆ ਸੁੱਕ ਕੇ ਮਤਲਬ ਵਧੀਆ ਹੋ ਜਾਂਦੇ ਨੇ ਜੀ।
ਹਾਂਜੀ। ਹੂੰ। ਹਾਂਜੀ, ਮਤਲਬ ਵਧੀਆ ਉਹ ਜੀ ਨੋਟ ਹੋ ਗਿਆ ਦੋਸਤੋ, ਜ਼ਹਿਰ ਜਿਹਾ ਪਹਿਲਾਂ ਸੀਗਾ ਕਰੜਾ ਕਰੜਾ।
ਹਾਂਜੀ ਹਾਂਜੀ, ਲਓ ਜੀ, ਸਾਰੇ ਸੁੱਕ ਚੁੱਕੇ ਨੇ ਤੇ ਬਹੁਤ ਵਧੀਆ ਮਤਲਬ ਇਹਦੇ ਨਾਲ ਰਿਜ਼ਲਟ ਆਉਂਦਾ।
ਹੂੰ।
ਚੌਲਾਂ ਨੂੰ ਵੀ ਕੋਈ ਨੁਕਸਾਨ ਹੁੰਦਾ, ਹਲਕੇ ਬਸ ਆਪਾਂ ਗਰਮ ਹੀ ਕਰਨੇ ਨੇ ਚੌਲਾਂ ਨੂੰ, ਜ਼ਿਆਦਾ ਨਹੀਂ ਹੈਗੇ ਵੀ ਆਪਾਂ ਭੁੰਨਣੀ ਹੈਗੇ, ਤੇ ਬਹੁਤ ਵਧੀਆ ਸੁੱਕ ਜਾਂਦੇ ਨੇ ਜੀ।
ਹਾਂਜੀ। ਹੂੰ।
ਤੇ ਦੂਜੀ ਟ੍ਰਿਕ ਆ ਜੀ, ਆਪਾਂ ਕਈ ਵਾਰ ਭਾਂਡੇ ਮਾਂਜਣ ਲੱਗ ਜਾਂਦੇ ਤਾਂ ਆਪਣੇ ਜਿਹੜੇ ਹੱਥ ਆ ਬਹੁਤ ਹੀ ਜ਼ਿਆਦਾ ਖਰਾਬ ਹੋ ਜਾਂਦੇ ਨੇਗੇ, ਪਰ ਆਪਾਂ ਇੱਕ ਅਜਿਹਾ ਤਰੀਕਾ ਵਰਤਾਂਗੇ ਜਿਹਦੇ ਨਾਲ ਜਿਹੜੇ ਭਾਂਡੇ ਉਹ ਵੀ ਮਿੰਟੋ ਮਿੰਟੀ ਧੋਤੇ ਜਾਣਗੇ। ਲਓ ਜੀ, ਆਹ ਬਰਸ਼ ਨਾਲ ਜਿਹੜੇ ਆਪਣੇ ਹੱਥ ਨੇ ਬਹੁਤ ਹੀ ਜ਼ਿਆਦਾ ਖਰਾਬ ਹੋ ਜਾਂਦੇ ਨੇਗੇ, ਪਰ ਇਹਨੂੰ ਆਪਾਂ ਇਸ ਤਰੀਕੇ ਨਾਲ ਮਤਲਬ ਚੰਗੀ ਤਰ੍ਹਾਂ ਆਪਾਂ ਹੈਂਡਲ ਕਰੀਏ ਤਾਂ ਜਿਹੜੇ ਆਪਣੇ ਹੱਥ ਉਹ ਵੀ ਨਾ ਖਰਾਬ ਹੋਣ ਤੇ ਭਾਂਡੇ ਵੀ ਜਿਹੜੇ ਆਸਾਨੀ ਨਾਲ ਮਾਂਜੇ ਜਾ ਸਕਣ।
ਠੀਕ ਹੈ, ਇਹਦਾ ਮਤਲਬ ਕਿਵੇਂ ਕਿ ਕੋਈ ਸਕੀਮ ਲਾਏਂਗੇ ਇਹਦੇ ਤੇ ਰਮਨ?
ਹਾਂਜੀ ਹਾਂਜੀ, ਇਹਦੇ ਲਈ ਆਪਾਂ ਕੋਈ ਮਤਲਬ ਜਿਹੜੀਆਂ ਆਪਾਂ ਵੇਸਟ ਕਰਕੇ ਸੁੱਟ ਦਿੰਦੇ ਹਾਂ, ਆਪਾਂ ਬੋਤਲ ਲੈ ਲੈਣੀ ਹੈਗੀ।
ਜਿਵੇਂ ਆਹ ਕੋਲਡ ਡਰਿੰਕ ਵਾਲੀ ਬੋਤਲ ਆ, ਹਨਾ?
ਹਾਂਜੀ, ਤੇ ਆਪਾਂ ਚਾਕੂ ਨੂੰ ਹਲਕਾ ਜਿਹਾ ਆਪਾਂ ਗਰਮ ਕਰ ਲਾਂਗੇ।
ਹੂੰ। ਠੀਕ ਹੈ ਜੀ।
ਤੇ ਇਹਦੇ ਨਾਲ ਮਤਲਬ ਬਹੁਤ ਵਧੀਆ ਤਰੀਕੇ ਨਾਲ ਇਹਦੇ ਵਿੱਚ ਫਿੱਟ ਹੋ ਜਾਂਦਾ, ਜਿਹਦੇ ਕਰਕੇ ਜਿਹੜੇ ਆਪਣੇ ਹੱਥਾਂ ਤੇ ਇੱਥੇ ਵਿਆਈਆਂ ਬਣ ਜਾਂਦੀਆਂ ਨੇ। ਹੁਣ ਕਿੰਨੇ ਜ਼ਿਆਦਾ ਭਾਂਡੇ ਹੋ ਜਾਂਦੇ ਨੇਗੇ ਤੇ ਵਿਚਾਰੀਆਂ ਔਰਤਾਂ ਜਿਹੜੀਆਂ ਹੁੰਦੀਆਂ ਨੇ ਘਰ ਵਿੱਚ, ਉਹਨਾਂ ਦੇ ਜਿਹੜੇ ਹੱਥ ਨੇ ਬਹੁਤ ਹੀ ਜ਼ਿਆਦਾ ਖਰਾਬ ਹੋ ਜਾਂਦੇ, ਖਾਸ ਕਰ ਕਈ ਵਾਰ ਬਰੱਸ਼ ਤੇ ਤਾਂ ਬਹੁਤ ਹੀ ਜ਼ਿਆਦਾ ਮਤਲਬ ਹੱਥਾਂ ਤੇ ਚੁੱਭਦਾ ਗਾ।
ਹਾਂ, ਇਹ ਇੱਕ ਤਾਂ ਤਾਰਾਂ ਜਿਹੀਆਂ ਹੁੰਦੀਆਂ, ਇਹੀ ਵੱਜੀ ਜਾਂਦੀਆਂ ਹੱਥਾਂ ਤੇ ਰਮਨ, ਹਨਾ?
ਹਾਂਜੀ, ਤੇ ਆਪਾਂ ਬਸ ਇੰਨਾ ਕੁ ਹੀ ਲੈਣਾ ਜੀ ਤੇ ਇੰਨਾ ਕੁ ਆਪਾਂ ਇਹਨੂੰ ਕੱਟ ਕਰ ਲਾਂਗੇ।
ਹੂੰ। ਠੀਕ ਆ, ਉਤਲਾ ਇਹਦਾ ਗਾਟਾ ਜਿਹਾ ਇਕੱਲਾ ਅਲੱਗ ਕਰ ਲੈਣਾ ਆਪਾਂ।
ਹਾਂਜੀ ਹਾਂਜੀ, ਤੇ ਜਿਹੜਾ ਦੂਸਰਾ ਬਚ ਗਿਆ, ਇਹ ਆਪਾਂ ਚਮਚੇ ਰੱਖਣ ਵਾਸਤੇ ਵੀ ਯੂਜ਼ ਕਰ ਸਕਦੇ ਆਂਗੇ, ਜਿਵੇਂ ਚਮਚੇ ਕਈ ਵਾਰ ਆਪਣੇ।
ਹੂੰ। ਠੀਕ ਹੈ ਜੀ। ਚਮਚੇ ਕਰਦਾ ਕੁਝ ਵੀ ਰੱਖਣਾ ਜਿਵੇਂ ਨਾ।
ਹਾਂਜੀ ਹਾਂਜੀ, ਤੇ ਇਹ ਆਪਾਂ ਗਰਮ ਕਰਕੇ ਇਹਦੇ ਉੱਪਰ ਆਪਾਂ ਐਵੇਂ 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 ਕਰ ਲੈਣਾ ਗਾ ਵੀ ਤਾਂ ਜੋ ਇਹਦਾ ਤਿੱਖਾਪਣ ਇਹਦਾ ਇਹ ਆਪਾਂ ਚੰਗੀ ਤਰ੍ਹਾਂ ਹੇਠਾਂ ਜੇ ਬੈਠ ਜੇ।
ਹੂੰ। ਹਾਂ। ਠੀਕ ਆ, ਇਹੀ ਕਰਦੀ ਗਰਮ ਕਰਕੇ ਆਪਾਂ ਇਹਦੇ ਉੱਤੇ ਮਾਰਨਾ।
ਹਾਂਜੀ, ਇਹ ਆਪਾਂ ਇੱਥੋਂ ਵੀ ਕੱਟ ਕੇ ਗਰਮ ਕਰਕੇ ਇਹਦੇ ਵਿੱਚ ਚਮਚੇ ਰੱਖਣ ਵਾਸਤੇ ਵੀ ਹੈਂਗ ਬਣਾ ਸਕਦੇ, ਉੱਪਰ ਕੋਈ ਵੀ ਇਹਨੂੰ ਡੈਕੋਰੇਟ ਕਰ ਸਕਦੇ, ਮਤਲਬ ਸੋਹਣਾ ਲੱਗੇ।
ਠੀਕ ਹੈ, ਠੀਕ ਹੈ ਜੀ। ਹੁਣ ਇਹਦਾ ਦੱਸੋ ਜੀ ਕਿਵੇਂ ਕਰਨਾ।
ਤੇ ਨਹੀਂ ਆਪਾਂ, ਹਾਂਜੀ, ਤੇ ਹੁਣ ਆਪਾਂ ਇੱਕ ਲੈਣਾ ਜੀ ਕੋਈ ਵੀ ਤਿੱਖੀ ਚੀਜ਼, ਇਹ ਵੀ ਆਪਾਂ ਗਰਮ ਕਰਕੇ ਜਿਹੜਾ ਢੱਕਣ ਇਹਦੇ ਵਿੱਚ ਆਪਾਂ ਮੋਹਰੀ ਕੱਢ ਲੈਣੀ ਹੈ ਜੀ।
ਹੂੰ। ਠੀਕ ਹੈ ਜੀ, ਜਿਵੇਂ ਪੇਚਕਸ ਲੈ ਕੇ ਕੋਈ ਵਿੱਚ ਮੂਹਰੀ ਕੱਢ ਲੈਣੀ ਗੋਲ ਜੀ।
ਹਾਂਜੀ ਹਾਂਜੀ, ਢੱਕਣ 'ਚ ਆਪਾਂ ਕਾਫੀ ਵੱਡੀ ਮੋਹਰੀ ਕਰ ਲੈਣੀ ਹੈਗੀ।
ਹੂੰ। ਠੀਕ ਹੈ ਜੀ, ਇਹ ਆਪਣੇ ਦੋਸਤੋ ਦੇਸੀ ਜੁਗਾੜ ਆ ਤੇ।
ਸਹੀ ਗੱਲ ਹੈ ਜੀ।
ਹੂੰ।
ਤੇ ਲਓ ਜੀ, ਮੋਹਰੀ ਵੀ ਆਪਾਂ ਲਈ ਕਰ।
ਢੱਕਣ 'ਚ ਮੂਹਰੀ ਕਰ ਲਈ।
ਹਾਂਜੀ, ਤੇ ਹੁਣ ਜਿਹੜਾ ਆਪਾਂ ਇਹਦਾ ਵਿਚਕਾਰ ਹਿੱਸਾ ਉਹ ਕਰ ਲੈਣਾ, ਕੋਈ ਵੀ ਆਪਾਂ ਰੱਸੀ ਲੈ ਲੈਣਾ, ਧਾਗਾ ਲੈ ਲੈਣਾ ਗਾ, ਤੇ ਇਹ ਆਪਾਂ ਇਹਦੇ ਵਿੱਚ ਦੀ ਐਂ ਚੰਗੀ ਤਰ੍ਹਾਂ ਫਿੱਟ ਕਰ ਲੈਣਾ ਜੀ।
ਠੀਕ ਹੈ। ਹੂੰ। ਠੀਕ ਹੈ, ਇਹਦਾ ਆਪਣੇ ਇੱਥੇ ਪਹਿਲਾਂ ਬਣਿਆ ਨਹੀਂ ਪਿਆ ਸੀ ਰਮਨ?
ਬਣਿਆ ਪਿਆ ਸੀ ਜੀ, ਮੈਂ ਕਿਹਾ ਚਲੋ।
ਉਹੀ ਬਣਾਉਂਗੇ। ਅੱਛਾ, ਜਿਹੜਾ ਪਹਿਲਾਂ ਬਣਿਆ ਹੋਇਆ ਸੀਗਾ।
ਹਾਂਜੀ ਹਾਂਜੀ ਹਾਂਜੀ, ਉਹ ਘਸ ਗਿਆ ਸੀਗਾ ਤੇ ਮੈਂ ਕਿਹਾ ਚਲੋ, ਮੈਂ ਕਿਹਾ ਹੁਣ ਇੱਕ ਫੇਰ ਬਣਾਇਆ ਜਾਵੇ।
ਹੂੰ। ਹੂੰ। ਠੀਕ ਹੈ ਜੀ।
ਤੇ ਇਹਨੂੰ ਆਪਾਂ ਇਹਦੇ ਵਿੱਚ ਦੀ ਪਾ ਲੈਣਾ ਜੀ।
ਠੀਕ ਹੈ, ਇਹਦੇ ਵਿੱਚ ਦੀ ਕੱਢ ਲੈਣਾ।
ਇਸ ਪ੍ਰਕਾਰ ਪਾ ਲੈਣਾ, ਮੈਂ ਕੱਢ ਲੈਣਾ ਗਾ ਦੋਨੇ ਹਿੱਸਿਆਂ ਨੂੰ ਫੜ ਕੇ।
ਹੂੰ।
ਵੀ ਆਪਾਂ ਛੋਟੀ ਮਤਲਬ ਰੱਸੀ ਵੀ ਲੈ ਸਕਦੇ ਹਾਂ ਜਾਂ ਧਾਗਾ ਵੀ ਲੈ ਸਕਦੇ ਹਾਂ ਮੋਟਾ, ਵੀ ਜਿਹੜਾ ਟੁੱਟੇ ਨਾ।
ਕੋਈ ਵੀ ਮਤਲਬ ਸੀੜ ਦੀ ਰੱਸੀ ਹੋ ਗਈ ਜਿਵੇਂ, ਹਨਾ?
ਹਾਂਜੀ ਹਾਂਜੀ, ਵੀ ਜਿਹੜਾ ਟੁੱਟੇ ਨਾ।
ਹੂੰ ਹੂੰ।
ਤੇ ਇਸ ਪ੍ਰਕਾਰ ਆਪਾਂ ਇਹਨੂੰ ਸੈੱਟ ਕਰ ਲੈਣਾ ਜੀ।
ਠੀਕ ਹੈ ਜੀ।
ਮਤਲਬ ਜਦੋਂ ਐਂ ਮਾਰਾਂਗੇ ਤਾਂ ਵੀ ਚੰਗੀ ਤਰ੍ਹਾਂ ਇਹਦੇ ਉਹ ਹੋ ਜੇ ਸੈੱਟ।
ਹੂੰ।
ਤੇ ਹੁਣ ਆਪਾਂ ਇਹਨੂੰ ਇਹਦੇ ਉੱਪਰ ਐਵੇਂ ਗੰਢ ਵੀ ਦੇ ਸਕਦੇ ਹਾਂ, ਜੇਕਰ ਮਤਲਬ ਢੱਕਣ 'ਚ ਮੋਹਰੀ ਨਹੀਂ ਕਰਨੀ, ਪਰ ਐਵੇਂ ਆ ਵੀ ਇਹਦੇ ਨਾਲ ਨਿਕਲ ਜਾਂਦਾ ਗਾ। ਇਸ ਕਰਕੇ ਜਿਹੜਾ ਢੱਕਣ ਇਹਦੇ ਵਿੱਚ ਦੀ ਆਪਾਂ ਦੋਨੇ ਧਾਗਿਆਂ ਨੂੰ ਕੱਢ ਲਾਂਗੇ ਤੇ ਉੱਪਰ ਆਪਾਂ ਇਹਦੇ ਗੰਢ ਲਗਾ ਦਾਂਗੇ ਜੀ।
ਹਾਂਜੀ। ਹੂੰ।
ਆ ਜਿਹੜੀ ਮੋਹਰੀ ਆਪਾਂ ਕਰੀ ਸੀ, ਇਹਦੇ ਵਿੱਚ ਦੀ ਆਪਾਂ ਇਸ ਧਾਗੇ ਨੂੰ ਕੱਢ ਲਾਂਗੇ ਜੀ ਦੋਨਾਂ ਪਾਸਿਆਂ ਨੂੰ, ਇਸ ਪ੍ਰਕਾਰ ਜੀ।
ਠੀਕ ਹੈ ਜੀ। ਹੂੰ। ਠੀਕ ਹੈ ਰਮਣੇ। ਮਤਲਬ ਦੋਨੇ ਰੱਸੀਆਂ ਨੂੰ ਉਵੇਂ ਕੱਢ ਲਾਂਗੇ ਵਿੱਚ।
ਹਾਂਜੀ ਹਾਂਜੀ
ਵੈਸੇ ਆਪਾਂ ਚੂੜੀ 'ਚ ਵੀ ਕੱਸ ਸਕਦੇ ਹੈਗੇ। ਹੂੰ।
ਹਾਂਜੀ, ਚੂੜੀ 'ਚ ਵੀ ਕੱਸ ਸਕਦੇ ਹਾਂ, ਕਈ ਵਾਰ ਐਂ ਹੁੰਦਾ ਵੀ ਨਿਕਲ ਜਾਂਦਾ, ਪਰ ਐਂ ਵਧੀਆ ਤਰੀਕਾ ਜੀ, ਨਾਲੇ ਇਹ ਚੂੜੀ 'ਚ ਕਸੇ ਜਾਣਗੇ ਤੇ ਨਾਲੇ ਇਹਦੇ ਉੱਪਰ ਗੰਢ ਆ ਜੂਗੀ ਜੀ।
ਹੂੰ। ਹੂੰ। ਠੀਕ ਹੈ ਜੀ।
ਲਓ ਜੀ, ਦੋਨਾਂ ਚੀਜ਼ਾਂ ਨੂੰ ਆਪਾਂ ਕੱਢ ਲਿਆ ਤੇ ਇਹਦਾ ਆਪਾਂ ਕਰ ਦਾਂਗੇ ਢੱਕਣ ਬੰਦ ਤੇ ਇਹਦੇ ਉੱਪਰ ਆਪਾਂ 2-3 ਗੰਢਾਂ ਦੇ ਦਾਂਗੇ ਜੀ।
ਹੂੰ। ਠੀਕ ਹੈ। ਠੀਕ ਹੈ, ਉੱਤੇ ਮਤਲਬ ਰਿਸਕ ਪਾਈ ਗੰਢ ਮਾਰ ਦਿਆਂਗੇ।
ਹਾਂਜੀ ਹਾਂਜੀ, ਇਸ ਪ੍ਰਕਾਰ ਉਹ ਕਰ ਦਾਂਗੇ।
ਹੂੰ। ਠੀਕ ਹੈ ਜੀ।
ਤੇ ਜਿਵੇਂ ਹੁਣ ਆਪਣੇ ਕਈ ਵਾਰ ਆਪਣੇ ਕਿੱਲੀਆਂ ਹੁੰਦੀਆਂ ਟੰਗਣ ਵਾਸਤੇ ਕੋਈ ਹੈਂਗ ਹੁੰਦਾ ਗਾ, ਤੇ ਇੱਥੇ ਆਪਾਂ ਇੰਨੀ ਸਾਰੀ ਉਹ ਛੱਡ ਕੇ ਆ ਮਤਲਬ ਹੈਂਗ ਕਰਨ ਵਾਸਤੇ ਵੀ ਇਹਦੇ ਆਪਾਂ ਬਣਾ ਸਕਦੇ ਹਾਂ ਜੀ।
ਹਾਂਜੀ।
ਜਿਵੇਂ ਇਸ ਪ੍ਰਕਾਰ ਆਪਾਂ ਬਣਾ ਲੈਣਾ ਗਾ ਤੇ ਇਹਨੂੰ ਆਪਾਂ ਹੈਂਗ ਵੀ ਕਰ ਸਕਦੇ ਹਾਂ ਜੀ।
ਠੀਕ ਹੈ ਜੀ। ਹੂੰ। ਠੀਕ ਹੈ ਜੀ।
ਤੇ ਕੋਈ ਵੀ ਮਤਲਬ ਜਿਹੜੇ ਭਾਂਡੇ ਹੁੰਦੇ ਨੇ, ਜਿਵੇਂ ਕੜਾਹੀਆਂ ਹੁੰਦੀਆਂ, ਬਹੁਤ ਹੀ ਜ਼ਿਆਦਾ ਖਰਾਬ ਹੋ ਜਾਂਦੀਆਂ ਨੇ, ਤੇ ਉਹ 'ਤੇ ਆਪਾਂ ਆਸਾਨੀ ਨਾਲ ਇਹਨੂੰ ਮਾਰ ਸਕਦੇ ਹਾਂ ਜੀ, ਕਿਉਂਕਿ ਨਾਲੇ ਤਾਂ ਆਪਣੇ ਹੱਥ ਨਹੀਂ ਵੱਢੇ ਜਾਣੇ ਜੀ, ਨਹੀਂ ਨਾ ਹੀ ਕਾਲਸ ਲੱਗਣੀ ਹੈ, ਬਹੁਤ ਵਧੀਆ, ਨਾਲੇ ਆਪਣੇ ਹੱਥ ਰਹਿਣਗੇ, ਨਾਲੇ ਵਿਆਈਆਂ ਨਹੀਂ ਹੋਣੀਆਂ ਤੇ ਨਾ ਹੀ ਇਹ ਹੱਥਾਂ 'ਚ ਚੁੱਭਣਗੇ।
ਹੂੰ, ਮਤਲਬ ਆਪਾਂ ਹੱਥ ਨਹੀਂ ਵੱਢੇ ਜਾਣੇ ਆਪਣੇ। ਹੂੰ। ਹੂੰ।
ਸੋ ਬਹੁਤ ਵਧੀਆ ਜੀ, ਇਸ ਪ੍ਰਕਾਰ ਆਪਾਂ ਬਣਾ ਸਕਦੇ ਹਾਂ।
ਠੀਕ ਹੈ ਜੀ।
ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਹੋਰ ਵੀ ਡੂੰਘਾਈ 'ਚ ਕੱਟ ਸਕਦੇ ਹਾਂ ਵੀ ਮਤਲਬ ਇਹ ਵਧੀਆ ਹੋਣ ਲੱਗੇ, ਮਤਲਬ ਕਈ ਵਾਰ ਜੇ ਘਸਣ ਲੱਗ ਜੇ ਇਹਨੂੰ ਆਪਾਂ ਵੱਢ ਕੇ ਹੋਰ ਵੀ ਮਤਲਬ ਇੰਨਾ ਕੁ।
ਹੂੰ। ਇਹ ਦੋਸਤੋ ਮੰਨ ਕੇ ਚਲੋ tips ਵਾਲੀ ਵੀਡੀਓ ਆ, ਇੱਕ ਵੀਡੀਓ 'ਚ ਤੁਹਾਨੂੰ ਆਪਾਂ ਦੂਜੇ ਜਿਹੜੇ ਆਪਣੇ ਨੈਚੁਰਲ ਬਰੱਸ਼ ਆ ਜਿਹੜੇ ਜਿਵੇਂ ਤੋਰੀ ਤੋਂ ਜਾਂ ਨਾਰੀਅਲ ਦੇ ਬੂਰੇ ਤੋਂ, ਉਹ ਵੀ ਤੁਹਾਨੂੰ ਬਣਾਉਣੇ ਸਿਖਾਵਾਂਗੇ ਵੀ ਕਿਵੇਂ ਬਣਦੇ ਆ।
ਹਾਂਜੀ ਹਾਂਜੀ, ਉਹ ਵੀ ਬਹੁਤ ਵਧੀਆ। ਹੁਣ ਜਿਵੇਂ ਪੁਰਾਣੇ ਟਾਈਮ ਹੁੰਦੇ ਸੀ ਜੀ, ਜਿਵੇਂ ਹੁਣ ਆਹ ਬਰੱਸ਼ ਨਹੀਂ ਆਉਂਦੇ ਸੀਗੇ, ਤੋਰੀਆਂ ਨੂੰ ਚੰਗੀ ਤਰ੍ਹਾਂ ਸੁਕਾ ਕੇ ਉਹਨਾਂ ਦਾ ਜਿਹੜਾ ਉੱਪਰਲਾ ਉਹ ਪੀਸ ਜਿਹਾ ਕੱਢ ਲੈਂਦੇ ਸੀਗੇ ਤੇ ਉਹਦੇ ਨਾਲ ਹੀ ਭਾਂਡੇ ਮਾਂਜਦੇ ਸੀਗੇ।
ਹੂੰ। ਹਾਂਜੀ। ਹੂੰ।
ਤੇ ਲਓ ਜੀ, ਆਹ ਬਹੁਤ ਵਧੀਆ ਬਣ ਕੇ ਤਿਆਰ ਹੋ ਗਿਆ, ਇਹ ਵੀ ਬਹੁਤ ਜ਼ਿਆਦਾ ਕਾਮਯਾਬ ਹੈ ਜੀ।
ਹਾਂਜੀ ਹਾਂਜੀ। ਚਲੋ ਫਿਰ ਹੁਣ ਅਗਲੀ ਅਗਲੀ ਦੱਸੀਏ ਰਮਨ।
ਤੇ ਤੀਜੀ ਹੈ, ਹਾਂਜੀ, ਅਕਸਰ ਆਪਣੀ ਜਿਹੜੀਆਂ ਬੋਤਲਾਂ ਨੇ ਬਹੁਤ ਹੀ ਜ਼ਿਆਦਾ ਖਰਾਬ ਹੋਈਆਂ, ਬੱਚੇ ਜਾਂਦੇ ਨੇ ਜੀ ਸਕੂਲ ਤੇ ਬਹੁਤ ਹੀ ਮਤਲਬ ਜਿਵੇਂ ਆਪਾਂ ਪਾਣੀ ਪਾਉਂਦੇ ਤਾਂ ਬਹੁਤ ਹੀ ਜ਼ਿਆਦਾ ਖਰਾਬ ਹੋ ਜਾਂਦਾ ਗਾ।
ਹਾਂਜੀ, ਚਲੋ ਫਿਰ ਅਗਲੀ।
ਇਹਦੇ ਲਈ ਆਪਾਂ ਲੈਣਾ ਜੀ ਗਰਮ ਪਾਣੀ, ਬੋਤਲ 'ਚ ਆਪਾਂ ਗਰਮ ਪਾਣੀ ਪਾ ਲੈਣਾ ਗਾ।
ਠੀਕ ਆ, ਪੂਰਾ ਗਰਮ ਪਾ ਲੈਣਾ ਰਮਨ।
ਹਾਂਜੀ, ਤੇ ਇਹਦੇ ਵਿੱਚ ਆਪਾਂ ਪਾ ਲੈਣੇ ਨੇ ਡਿਸ਼ ਵਾਸ਼, ਜੋ ਵੀ ਆਪਾਂ ਘਰੇ ਯੂਜ਼ ਕਰਦੇ ਹਾਂ ਜੀ।
ਹੂੰ। ਠੀਕ ਹੈ ਜੀ।
ਤੇ ਇਹ ਕਈ ਵਾਰ ਹੁਣ ਆਪਣੇ ਜਿਹੜੇ ਬਰੱਸ਼ ਆ ਇਹ ਵੀ ਹੁੰਦੇ ਨੇ, ਆਪਾਂ ਜੇ ਰੋਜ਼ਾਨਾ ਸਾਫ਼ ਕਰੀਏ ਚੰਗੀ ਤਰ੍ਹਾਂ ਮਤਲਬ ਸਾਫ਼ ਕਰਦੇ ਨੇ, ਪਰ ਇਹ ਕੋਨੇ ਕੋਨੇ ਤੱਕ ਚੰਗੀ ਤਰ੍ਹਾਂ ਸਾਫ਼ ਨਹੀਂ ਕਰਦੇ, ਹੇਠੋਂ ਮਤਲਬ ਇਹ ਚੰਗੀ ਤਰ੍ਹਾਂ ਨਹੀਂ ਵੱਜਦੀਆਂ ਗੀਆਂ।
ਹੂੰ। ਹਾਂਜੀ, ਥੱਲੇ ਜੇ ਨਹੀਂ ਵੱਜਦਾ ਕਈ ਵਾਰੀ ਜਿਵੇਂ ਹੁਣ ਹਨਾ।
ਹਾਂਜੀ, ਤੇ ਇਹਦੇ ਲਈ ਆਪਾਂ ਲਵਾਂਗੇ ਜੀ ਚੌਲ, ਜੋ ਕਿ ਅਕਸਰ ਆਪਣੇ ਘਰ ਵਿੱਚ ਹੁੰਦੀ ਨੇਗੇ।
ਠੀਕ ਹੈ। ਚੌਲ ਪਾ ਲੈਣੇ ਹੈ।
ਹਾਂਜੀ, 2-3 ਚਮਚ ਪਾ ਲਾਂਗੇ ਜੀ।
ਠੀਕ ਹੈ।
ਜੇਕਰ ਮਤਲਬ ਬੋਤਲ 'ਚ ਬਹੁਤ ਹੀ ਜ਼ਿਆਦਾ ਮਤਲਬ ਬਦਬੂ ਜਾਂਦੀ, ਕਈ ਵਾਰ ਚਾਹ ਦੁੱਧ ਵਾਲੀਆਂ ਹੁੰਦੀਆਂ ਨੇ, ਉਹਦੇ ਵਿੱਚ ਤੁਸੀਂ ਨੈਪਕਿਨ ਵੀ ਪਾ ਸਕਦੇ ਹੋ ਜੀ।
ਹੂੰ।
ਨੈਪਕਿਨ ਨੂੰ ਮਤਲਬ ਬਰੀਕ ਬਰੀਕ ਕਰਕੇ ਉਹਦੇ ਵਿੱਚ ਸੁੱਟ ਦਿਓ ਜਾਂ ਉਹ ਸਾਬਤ ਹੀ ਪਾ ਦਿਓ, ਤਾਂ ਹੌਲੀ ਹੌਲੀ ਆਪਣੇ ਆਪ ਹੀ ਬਰੀਕ ਹੋ ਜਾਊਗਾ।
ਅੱਛਾ ਜੀ। ਠੀਕ ਹੈ।
ਤੇ ਉਹ ਵੀ ਇਹਨੂੰ ਬਹੁਤ ਵਧੀਆ ਮਤਲਬ ਸਾਫ਼ ਵੀ ਕਰਦਾ ਗਾ, ਤੇ ਉਸ ਤੋਂ ਇਲਾਵਾ ਮਤਲਬ ਜਿਹੜੀ ਗੰਦੀ ਬਦਬੂ ਆਉਂਦੀ ਉਹਨੂੰ ਵੀ ਇਹ ਦੂਰ ਕਰਦਾ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਅੱਧਾ ਚਮਚ ਨਮਕ ਦਾ।
ਠੀਕ ਹੈ, ਨਮਕ ਪਾਉਣਾ ਭੁੱਲ ਗਏ ਸੀ ਹਨਾ ਜੀ।
ਨਮਕ ਵੀ ਬਹੁਤ ਜ਼ਰੂਰੀ ਹੈ ਜੀ। ਹਾਂਜੀ, ਨਮਕ ਤਾਂ ਬਹੁਤ ਮਤਲਬ ਵਧੀਆ ਕਲੀਨਿੰਗ ਕਰਦਾ ਗਾ, ਜਿਹੜੀ ਬਦਬੂ ਉਹਨੂੰ ਵੀ ਦੂਰ ਕਰਦਾ ਗਾ, ਤੇ ਬਹੁਤ ਵਧੀਆ ਜਿਹੜੀ ਆਪਣੀ ਬੋਤਲ ਆ ਉਹ ਸਾਫ਼ ਹੋ ਜਾਂਦੀ ਹੈ।
ਹੂੰ। ਹਾਂਜੀ। ਹੂੰ।
ਸੋ ਗਰਮ ਪਾਣੀ ਪਾ ਕੇ ਰੋਜ਼ਾਨਾ ਬੱਚੇ ਨੇ ਜਿਹੜੇ ਬੋਤਲਾਂ ਉਹ ਚੰਗੀ ਤਰ੍ਹਾਂ ਆਪਾਂ ਨੂੰ ਸਾਫ਼ ਜ਼ਰੂਰ ਹੀ ਕਰਨੀਆਂ ਚਾਹੀਦੀਆਂ ਗਰਮ ਗਰਮ ਪਾਣੀ ਨਾਲ।
ਠੀਕ ਹੈ ਜੀ। ਹਾਂਜੀ ਹਾਂਜੀ, ਕਿਉਂਕਿ ਬੱਚਿਆਂ ਦੀ ਹੈਲਥ ਤੋਂ ਕੁਝ ਵੀ ਉੱਤੇ ਨਹੀਂ ਹੈਗਾ। ਹੂੰ।
ਹਾਂਜੀ, ਤੇ ਲਓ ਜਦੋਂ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ, ਮਤਲਬ ਹਰੇਕ ਕੋਨੇ ਤੱਕ ਬਹੁਤ ਵਧੀਆ ਸਫਾਈ ਕਰਦੀ ਹੈ ਜੀ ਇਹ, ਕਿਉਂਕਿ ਜਿਹੜੇ ਬਰੱਸ਼ ਨੇ ਉਹ ਆਪਾਂ ਮਾਰ ਤਾਂ ਲੈਂਦੇ ਹਾਂ, ਪਰ ਜਿਹੜਾ ਹਰੇਕ ਮਤਲਬ ਚੰਗੀ ਤਰ੍ਹਾਂ ਇਹ ਸਾਫ਼ ਪ੍ਰੋਪਰ ਚੰਗੀ ਤਰ੍ਹਾਂ ਸਾਫ਼ ਨਹੀਂ ਹੁੰਦੇ।
ਠੀਕ ਹੈ ਜੀ। ਕਿੰਨਾ ਇਹਨੂੰ ਰਮਨ ਮਤਲਬ ਐਵੇਂ ਹਿਲਾਉਣਾ ਕਿੰਨਾ ਟਾਈਮ ਆ?
ਇਹਨੂੰ ਬਸ ਆਪਾਂ 2-3 ਮਿੰਟ ਹੀ ਹਿਲਾਉਣਾ ਜੀ, ਜੇ ਜ਼ਿਆਦਾ ਖਰਾਬ ਮਤਲਬ ਹਿਲਾ ਹੀ ਜਾਣਾ ਜੀ 3-4 ਮਿੰਟ,
ਹੂੰ।
ਠੀਕ ਹੈ ਜੀ।
ਮਤਲਬ ਵੀ ਚੰਗੀ ਤਰ੍ਹਾਂ ਪ੍ਰੋਪਰ ਚੰਗੀ, ਜੇ ਆਪਾਂ ਰੋਜ਼ਾਨਾ ਕਰਦੇ ਹਾਂ ਜੀ ਮਤਲਬ ਤਾਂ ਫਿਰ ਤਾਂ ਮਤਲਬ ਕੋਈ ਜ਼ਰੂਰਤ ਹੀ ਨਹੀਂ, 2-3 ਕੁ ਮਿੰਟ ਆਪਾਂ ਕਰਕੇ ਇਹਨੂੰ ਸਾਫ਼ ਕਰ ਸਕਦੇ ਹਾਂ।
ਹੂੰ ਹੂੰ।
ਹੁਣ ਕੀ ਹੁੰਦਾ, ਜਿਹੜੀਆਂ ਆਪਣੀ ਚਾਹ ਵਾਲੀਆਂ ਬੋਤਲਾਂ ਹੁੰਦੀਆਂ ਨੇ ਜੀ, ਬਹੁਤ ਹੀ ਜ਼ਿਆਦਾ ਮਤਲਬ ਖਰਾਬ ਹੋ ਜਾਂਦੀਆਂ ਨੇਗੀਆਂ, ਤੇ ਕਈ ਵਾਰ ਆਪਾਂ ਕਹਿ ਦਿੰਦੇ ਵੀ ਉਹ ਤਾਂ ਨਿਖਰਦੀਆਂ ਹੀ ਨਹੀਂ ਹੈਗੀਆਂ, ਤਾਂ ਉਹਦੇ ਵਾਸਤੇ ਆਪਾਂ ਗਰਮ ਗਰਮ ਪਾਣੀ ਪਾ ਕੇ ਤੇ ਆਪਾਂ ਬੇਕਿੰਗ ਸੋਡਾ ਪਾ ਦੇਣਾ ਜੀ ਉਹਦੇ ਵਿੱਚ।
ਠੀਕ ਹੈ ਜੀ। ਹੂੰ। ਠੀਕ ਹੈ ਜੀ।
ਤੇ ਬੇਕਿੰਗ ਸੋਡਾ ਪਾ ਕੇ ਆਪਾਂ ਉਹਨੂੰ ਉਵੇਂ ਹੀ ਰੱਖ ਦੇਣਾ 10-15 ਮਿੰਟ, ਤੇ ਉਸ ਤੋਂ ਬਾਅਦ ਆਪਾਂ ਉਹਨੂੰ ਚੌਲ ਪਾ ਕੇ ਜਾਂ ਜਿਹੜੇ ਹੁੰਦੇ ਨੇ ਜੀ ਰੋਟੀਆਂ ਲਪੇਟਣ ਵਾਲੇ ਸਿਲਵਰ ਪੇਪਰ, ਉਹ ਵੀ ਆਪਾਂ ਵੀ ਉਹ ਕਰ ਸਕਦੇ ਹਾਂ, ਯੂਜ ਕਰਕੇ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰ ਸਕਦੇ ਹਾਂ।
ਹੂੰ ਹੂੰ ਹੂੰ। ਠੀਕ ਹੈ ਜੀ।
ਕਿਉਂਕਿ ਜਦੋਂ ਆਪਾਂ ਬੇਕਿੰਗ ਸੋਡਾ ਪਾਵਾਂਗੇ ਗਰਮ ਪਾਣੀ 'ਚ ਤਾਂ ਬਹੁਤ ਹੀ ਵਧੀਆ ਰਿਜ਼ਲਟ ਆਉਂਦਾ ਜੀ ਉਹਦੇ ਨਾਲ।
ਹਾਂਜੀ ਹਾਂਜੀ।
ਤੇ ਲਓ ਜੀ, ਹੁਣ ਆਪਣਾ ਜਿਹੜਾ ਬੋਤਲ ਉਹ ਚੰਗੀ ਤਰ੍ਹਾਂ ਸਾਫ਼ ਹੋ ਚੁੱਕੀ ਆ।
ਹੂੰ, ਮਤਲਬ ਵਧੀਆ ਨਿਖਰ ਗਈ ਹੋਊਗੀ ਵਿੱਚੋਂ।
ਹਾਂਜੀ, ਇਹ ਸਿਰਫ ਉਹਨਾਂ ਲਈ ਜਿਵੇਂ ਬਹੁਤ ਹੀ ਜ਼ਿਆਦਾ ਖਰਾਬ ਹੋ ਜਾਂਦੀਆਂ ਨੇਗੀਆਂ, ਜਿਲਬ ਜੰਮ ਜਾਂਦੀ ਹੈ ਵੀ ਚੰਗੀ ਤਰ੍ਹਾਂ ਪ੍ਰੋਪਰ ਚੰਗੀ ਤਰ੍ਹਾਂ ਆਪਾਂ ਸਾਫ਼ ਨਹੀਂ ਕਰਦੀਆਂ, ਪੁਰਾਣੀਆਂ ਪਹਿਲਾਂ ਦੀਆਂ ਪਈਆਂ ਨੇਗੀਆਂ, ਪਈਆਂ ਰਹਿਣ ਕਰਕੇ ਬਹੁਤ ਹੀ ਜ਼ਿਆਦਾ ਬਦਬੂ ਆਉਣ ਲੱਗ ਜਾਂਦੀ ਹੈ।
ਹੂੰ। ਹਾਂਜੀ ਹਾਂ। ਵਿੱਚੋਂ ਮੁਸ਼ਕ ਜੀ ਆਉਣ ਲੱਗ ਜਾਂਦੀ ਹੈ ਰਬੜ ਜੀ ਦੀ ਹੋਰ ਹੀ ਰੌਣੇ ਹਨਾ।
ਹਾਂਜੀ, ਉਹ ਤਾਂ ਸਭ ਵਧੀਆ ਕੇਅਰ ਕਰਦੇ ਨੇ ਜੀ, ਬੋਤਲਾਂ ਸਾਫ਼ ਹੀ ਹੁੰਦੀਆਂ ਨੇਗੀਆਂ, ਪਰ ਜਿਨ੍ਹਾਂ ਦੀਆਂ ਬਹੁਤ ਜ਼ਿਆਦਾ ਗੰਦੀਆਂ ਉਹ ਇਸ ਤਰੀਕੇ ਨੂੰ ਅਪਣਾ ਕੇ ਜਿਹੜੀਆਂ ਬੋਤਲਾਂ ਉਹਨਾਂ ਨੂੰ ਸੰਭਾਲ ਕੇ ਰੱਖ ਸਕਦੇ ਨੇ ਜੀ।
ਹੂੰ। ਹਾਂਜੀ। ਠੀਕ ਹੈ ਜੀ।
ਤੇ ਕਈ ਵਾਰ ਆਪਾਂ ਸਾਫ਼ ਪਾਣੀ ਕੱਢ ਲੈਣਾ ਤੇ ਪ੍ਰੋਪਰ ਚੰਗੇ ਤਰੀਕੇ ਨਾਲ ਇਹਨੂੰ ਸਾਫ਼ ਕਰ ਲੈਣਾ ਜੀ।
ਹਾਂਜੀ।
ਤੇ ਕਿਸੇ ਵੀ ਬਰੱਸ਼ ਨਾਲ ਜਿਹੜੀ ਉੱਪਰਾਂ ਦੀਆਂ ਬਣੀਆਂ ਹੋਈਆਂ ਨੇ ਜੀ ਤੇ ਚੂੜੀਆਂ, ਤੇ ਇਹਨਾਂ ਨੂੰ ਵੀ ਆਪਾਂ ਕਿਸੇ ਵੀ ਬਰੱਸ਼ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਜੀ।
ਹੂੰ, ਚੂੜੀਆਂ। ਚੂੜੀਆਂ ਆਪਾਂ ਕਹਿ। ਠੀਕ ਹੈ ਜੀ।
ਤੇ ਆਹ ਦੇਖੋ, ਜਿਹੜੀ ਆਪਣੀ ਬੋਤਲ ਉਹ ਚੰਗੀ ਤਰ੍ਹਾਂ ਸਾਫ਼ ਹੋ ਚੁੱਕੀ ਆ। ਤੇ ਇਸ ਪ੍ਰਕਾਰ ਆਪਾਂ ਬੋਤਲਾਂ ਨੂੰ ਸਾਫ਼ ਕਰ ਸਕਦੇ, ਬਹੁਤ ਹੀ ਸੌਖਾ ਤਰੀਕਾ ਹੈਗਾ ਤੇ ਇਹਦੇ ਨਾਲ ਜਿਹੜੀ ਬੋਤਲਾਂ ਬਿਲਕੁਲ ਸਾਫ਼ ਹੋ ਜਾਂਦੀਆਂ ਨੇ ਜੀ।
ਹੂੰ। ਹਾਂਜੀ।
ਸੋ ਇਹ ਜਿਹੜੇ ਤਰੀਕੇ ਨੇ ਜੀ, ਮਤਲਬ ਇਹ ਆਪਣੇ ਟਾਈਮ ਦੀ ਬਚਤ ਕਰਦੇ ਨੇ ਤੇ ਜਿਹੜੀ ਸਫਾਈ ਉਹ ਵੀ ਬਹੁਤ ਵਧੀਆ ਹੁੰਦੀ ਹੈ ਜੀ। ਸੋ ਵੀਡੀਓ ਵਧੀਆ ਲੱਗੀ ਅੱਗੇ ਜਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।